ਉਹ ਲੋਕ ਬਹੁਤ ਛੇਤੀ ਅਮੀਰ ਹੋ ਜਾਂਦੇ ਜਿਹੜੇ ਲੋਕ ਆਹ ਚੀਜ਼ਾਂ ਆਪਣੇ ਘਰ ਚੋਂ ਬਾਹਰ ਕੱਢ ਦਿੰਦੇ। ਤੁਸੀਂ ਵੇਖਿਆ ਨਾ, ਕਈ ਲੋਕ ਬਹੁਤ ਛੇਤੀ ਜ਼ਿੰਦਗੀ 'ਚ ਅਮੀਰ ਹੋ ਜਾਂਦੇ ਨੇ, ਕਈ ਲੋਕ ਸਾਰੀ ਉਮਰ ਹੀ ਅਮੀਰ ਨਹੀਂ ਹੁੰਦੇ, ਉਹ ਸਾਰੀ ਉਮਰ ਗਰੀਬ ਹੀ ਰਹਿੰਦੇ ਨੇ। ਉਹ ਬਹੁਤ ਮਿਹਨਤ ਕਰਦੇ, ਬਹੁਤ ਖੱਪ ਖਪਈਆ ਕਰਦੇ, ਲੇਕਿਨ ਗਰੀਬੀ ਉਹਨਾਂ ਦਾ ਖਹਿੜਾ ਨਹੀਂ ਛੱਡਦੀ। ਤੇ ਜਿਹੜੇ ਇਹ ਚੀਜ਼ ਦਾ ਖਿਆਲ ਰੱਖਦੇ ਨੇ, ਉਹ ਬਹੁਤ ਛੇਤੀ ਅਮੀਰ ਹੋ ਜਾਂਦੇ ਨੇ। ਅਮੀਰੀ ਤੋਂ ਭਾਵ ਹੁੰਦਾ ਕਿ ਮਨੁੱਖ ਦੇ ਕੋਲ ਜਦੋਂ ਲੋੜ ਤੋਂ ਵੱਧ ਪੈਸਾ ਹੁੰਦਾ ਨਾ, ਉਹਦੀ ਜ਼ਿੰਦਗੀ 'ਚ ਖੁਸ਼ੀਆਂ ਵੱਧ ਹੁੰਦੀਆਂ, ਉਹਦੀਆਂ ਚਿੰਤਾਵਾਂ ਬਹੁਤ ਘੱਟ ਹੁੰਦੀਆਂ ਨੇ, ਉਹਨੂੰ ਜ਼ਿੰਦਗੀ ਜਿਉਣ ਦਾ ਬੜਾ ਮਜ਼ਾ ਹੁੰਦਾ, ਉਹ 'ਚ ਕੌਨਫੀਡੈਂਸ ਬਹੁਤ ਹੁੰਦਾ ਆ ਤੇ ਉਹ ਮਨੁੱਖ ਛੇਤੀ ਬੁੱਢਾ ਵੀ ਨਹੀਂ ਹੁੰਦਾ। ਕਾਰਨ ਇਹ ਹੁੰਦਾ ਕਿ ਜਦੋਂ ਸਾਡੇ ਕੋਲ ਪੈਸਾ ਥੋੜ੍ਹਾ ਹੁੰਦਾ ਆ, ਸਾਡੀਆਂ ਬਹੁਤ ਸਾਰੀਆਂ ਚਿੰਤਾ ਪਰੇਸ਼ਾਨੀਆਂ ਵਧੀਆਂ ਰਹਿੰਦੀਆਂ ਨੇ, ਜਿਹਦੇ ਕਰਕੇ ਹਰ ਵੇਲੇ ਫਿਕਰ ਰਹਿਣਾ, ਹਰ ਵੇਲੇ ਨਿੱਕੀ ਨਿੱਕੀ ਗੱਲ ਤੇ ਝਗੜਾ ਹੋਣਾ, ਮਨ ਉਦਾਸ ਰਹਿਣਾ, ਇਹ ਸਾਰੀਆਂ ਗਰੀਬੀ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਜਦੋਂ ਪੈਸੇ ਥੋੜ੍ਹੇ ਹੁੰਦੇ ਨੇ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਅਮੀਰ ਹੋ ਜਾਈਏ ਤਾਂ ਫਿਰ ਬਹੁਤ ਸੌਖਾ ਵੀ ਆ। ਜੇ ਤੁਸੀਂ ਵੇਖਿਆ ਹੋਣਾ ਕਿ ਅਮੀਰ ਹੋਣ ਦੇ ਲਈ ਕਈ ਲੋਕ, ਜਿਵੇਂ ਕੋਈ ਖੇਤੀਬਾੜੀ ਦਾ ਕੰਮ ਕਰਦਾ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਖੇਤੀਬਾੜੀ ਦਾ, ਕੋਈ ਦਿਹਾੜੀ ਲਾਉਂਦਾ, ਕੋਈ ਦਫ਼ਤਰੀ ਜੌਬ ਕਰਦਾ, ਕੋਈ ਹੋਰ ਕੰਮ ਕਰਦਾ, ਕੋਈ ਰੇਹੜੀ ਲਾਉਂਦਾ, ਕੋਈ ਦੁਕਾਨ ਕਰਦਾ। ਜੇ ਮਨੁੱਖ ਬਹੁਤੇ ਲੋਕਾਂ ਨੂੰ ਇੱਕੋ ਜਗ੍ਹਾ ਤੋਂ ਆਮਦਨ ਹੁੰਦੀ ਆ। ਮੰਨ ਲੈਂਦੇ ਆਪਾਂ ਇੱਕ ਉਦਾਹਰਨ ਲੈਂਦੇ ਆ, ਕੋਈ ਬੰਦਾ ਜਿਹੜਾ ਵਾ ਉਹ ਖੇਤੀਬਾੜੀ ਦਾ ਹੀ ਕੰਮ ਕਰਦਾ ਜਾਂ ਉਹ ਕੋਈ ਬੰਦਾ ਦਿਹਾੜੀ ਹੀ ਕਰਦਾ, ਉਹ ਪੰਜ ਸੌ ਰੁਪਈਆ ਦਿਹਾੜੀ ਲੈਂਦਾ, ਚਾਰ ਸੌ ਦਾ ਤਾਂ ਖਰਚਾ ਹੋ ਜਾਂਦਾ ਤੇ ਬਚਿਆ ਕੀ ਉਹਨੂੰ? ਸੌ ਰੁਪਈਆ। ਸੌ ਰੁਪਈਏ ਨਾਲ ਉਹ ਕਿੰਜ ਅਮੀਰ ਹੋ ਸਕਦਾ? ਉਹਦੀ ਤੇ ਮਸਾਂ ਰੋਟੀ ਪੂਰੀ ਚੱਲੂਗੀ। ਜੇ ਉਹੋ ਹੀ ਬੰਦਾ ਪੰਜ ਸੌ ਰੁਪਈਆ ਕਮਾਉਣ ਤੋਂ ਬਾਅਦ ਦੋ ਘੰਟੇ ਹੋਰ ਕਿਤੇ ਕੰਮ ਕਰ ਲਵੇ, ਯਾਨੀ ਕਿ ਓਵਰ ਟਾਈਮ ਲਾ ਲਏ, ਹੋ ਸਕਦਾ ਉਹਨੂੰ ਓਵਰ ਟਾਈਮ 'ਚ ਦੋ ਸੌ ਰੁਪਈਆ ਮਿਲ ਜਾਵੇ ਵਾਧੂ, ਤਿੰਨ ਸੌ ਮਿਲ ਜਾਵੇ ਤੇ ਉਹਦੀ ਦਿਹਾੜੀ ਬਣ ਜਾਂਦੀ ਅੱਠ ਸੌ ਰੁਪਈਆ। ਜੇ ਉਹ ਤੇ ਉਹਦਾ ਹੀ ਪਰਿਵਾਰ ਦੇ ਵਿੱਚੋਂ ਉਹਦੇ ਘਰ ਦੇ ਕੋਈ ਆਪਣੇ ਬਾਹਰ-ਬਾਰ ਕੋਈ ਰੇਹੜੀ ਲਾ ਲੈਂਦਾ ਜਾਂ ਕੋਈ ਸਬਜ਼ੀ ਵੇਚਣ ਦਾ ਕੰਮ ਕਰ ਲੈਂਦਾ, ਸਿਲਾਈ ਕਢਾਈ ਦਾ ਕਰ ਲੈਂਦਾ ਜਾਂ ਕੋਈ ਬੁਟੀਕ ਦਾ ਕਰ ਲੈਂਦਾ, ਉਹਦੇ ਨਾਲ ਉਹਦੀ ਥੋੜ੍ਹੀ ਆਮਦਨ ਵੱਧ ਜਾਂਦੀ। ਮੰਨ ਲਓ ਕਿ ਉਹ ਵੀ ਦੋ ਸੌ ਕਮਾ ਲੈਂਦੇ ਨੇ। ਹੁਣ ਘਰ ਵਿੱਚ ਆ ਗਿਆ ਇੱਕ ਹਜ਼ਾਰ ਰੁਪਈਆ। ਪਹਿਲਾਂ ਉਹ ਸੌ ਰੁਪਈਆ ਬਚਤ ਕਰਦਾ ਸੀ, ਚਾਰ ਸੌ ਖਰਚਾ ਕਰਦਾ ਸੀ, ਹੁਣ ਉਹ ਚਾਰ ਸੌ ਖਰਚਾ ਕਰਦਾ ਤੇ ਛੇ ਸੌ ਰੁਪਈਆ ਉਹਦੀ ਬਚਤ ਹੋ ਗਈ। ਹੁਣ ਜੇ ਛੇ ਸੌ ਰੁਪਈਆ ਰੋਜ਼ ਉਹਦੀ ਬਚਤ ਹੁੰਦੀ ਆ ਤੇ ਕੁਝ ਸਾਲਾਂ 'ਚ ਉਹਦੇ ਕੋਲ ਲੱਖਾਂ ਰੁਪਈਏ ਬਚਤ ਹੋ ਜਾਣੀ। ਉਹ ਲੱਖਾਂ ਰੁਪਈਏ ਆਪਣੀ ਆਮਦਨ ਖੁਦ ਵਧਾ ਲੈਣਗੇ। ਕਹਿਣ ਤੋਂ ਭਾਵ ਕਿ ਜ਼ਿੰਦਗੀ 'ਚ ਹਮੇਸ਼ਾ ਜੇ ਅਮੀਰ ਹੋਣਾ ਤੇ ਇੱਕ ਜਗ੍ਹਾ ਤੋਂ ਆਮਦਨ ਨਹੀਂ ਹੋਣੀ ਚਾਹੀਦੀ, ਉਹ ਤੋਂ ਹੋਰ ਜ਼ਰੀਏ ਵੀ ਹੋਣੇ ਚਾਹੀਦੇ ਨੇ ਤਾਂ ਕਿ ਉਹ ਛੇਤੀ ਅਮੀਰ ਹੋ ਸਕੇ। ਨੰਬਰ ਦੋ ਦੇ ਉੱਪਰ ਬਹੁਤ ਸਾਰੇ ਲੋਕ ਕੀ ਕਰਦੇ ਨੇ ਕਿ ਉਹਨਾਂ ਦੀ ਜਿੰਨੀ ਆਮਦਨ ਹੁੰਦੀ ਆ, ਉਹਤੋਂ ਵੱਧ ਖਰਚਾ ਕਰ ਲੈਂਦੇ ਨੇ, ਦੂਣਾ ਖਰਚਾ ਕਰ ਲੈਣਗੇ, ਪੈਸੇ ਇੱਧਰੋਂ ਫੜ ਉੱਧਰੋਂ ਫੜ ਕਰਕੇ। ਜਿਹੜੇ ਲੋਕ ਇਹ ਗਲਤੀ ਕਰਦੇ ਉਹ ਕਦੀ ਅਮੀਰ ਨਹੀਂ ਹੁੰਦੇ, ਕਿਉਂਕਿ ਫਿਰ ਉਹਦਾ ਵਿਆਜ ਦੇਣਾ ਪੈਂਦਾ, ਉਹਦੀ ਟੈਨਸ਼ਨ ਬਹੁਤ ਹੁੰਦੀ ਆ, ਲੋਕਾਂ ਦੇ ਚੱਕਰ ਵੱਜਦੇ ਆ, ਫੋਨ ਆਉਂਦੇ ਆ, ਬੰਦਾ ਉਨੀ ਮਿਹਨਤ ਨਾਲ ਕੰਮ ਨਹੀਂ ਕਰ ਪਾਉਂਦਾ। ਤੇ ਜਿਹੜੇ ਕੁਝ ਲੋਕ ਕੀ ਕਰਦੇ ਨੇ ਕਿ ਜਦੋਂ ਉਹਨਾਂ ਕੋਲ ਪੈਸੇ ਥੋੜ੍ਹੇ ਜਿਹੇ ਆ ਜਾਂਦੇ ਨੇ ਤਾਂ ਉਹ ਕੀ ਕਰਨਗੇ, ਕੁਝ ਉਹ ਵਸਤੂਆਂ ਖਰੀਦਣਗੇ ਜਿਹੜੀਆਂ ਉਹ ਬਹੁਤ ਘੱਟ ਵਰਤਦੇ ਨੇ, ਜਿਹਦੀ ਘਰ ਵਿੱਚ ਲੋੜ ਬਹੁਤ ਘੱਟ ਹੁੰਦੀ, ਕਿਤੇ ਦੋ ਹੀ ਮਹੀਨੇ, ਛੇ ਮਹੀਨੇ, ਸਾਲ 'ਚ ਇੱਕ ਵਾਰ। ਤੇ ਜਦੋਂ ਆਪਾਂ ਉਹਨਾਂ ਚੀਜ਼ਾਂ ਤੇ ਪੈਸੇ ਖਰਚਦੇ ਹਾਂ ਤੇ ਇਹ ਵੀ ਸਾਡੀ ਗਰੀਬੀ ਦਾ ਕਾਰਨ ਬਣਦੀਆਂ ਨੇ।
ਜਿਹੜੀ ਚੀਜ਼ ਦੀ ਤੁਹਾਡੇ ਘਰ 'ਚ ਘੱਟ ਵਰਤੋਂ ਹੈ, ਥੋੜ੍ਹੀ ਵਰਤੋਂ ਆ, ਤੁਹਾਡੀ ਲਾਈਫ 'ਚ ਘੱਟ ਵਰਤੋਂ, ਉਹਨੂੰ ਨਾ ਖਰੀਦੋ, ਤੋਂ ਪਰਹੇਜ਼ ਕਰੋ ਤਾਂ ਚੰਗੀ ਗੱਲ ਆ। ਉਹਦੇ ਨਾਲ ਉਹ ਪੈਸਾ ਤੁਹਾਡੀ ਅਮੀਰੀ ਦੇ ਖਾਤੇ 'ਚ ਜੁੜੂਗਾ। ਤੀਜਾ, ਚੌਥਾ ਪੁਆਇੰਟ ਇਹ ਆ ਕਿ ਕਈ ਲੋਕ ਆਪਣਾ ਪੈਸਾ ਵਿਖਾਵੇ ਲਈ ਕਰਦੇ ਨੇ। ਜਦੋਂ ਵੀ ਕਿਹੜੇ ਲੋਕ, ਆਮ ਲੋਕ ਕੀ ਕਰਦੇ ਨੇ, ਜਦੋਂ ਉਹਨਾਂ ਕੋਲ ਥੋੜ੍ਹੇ ਜਿਹੇ ਪੈਸੇ ਆ ਜਾਂਦੇ, ਉਹ ਵਿਖਾਵਾ ਕਰਨ ਲੱਗ ਪੈਣਗੇ, ਯਾਨੀ ਕਿ ਆਪਣੇ ਆਪ ਨੂੰ ਅਮੀਰ ਵਿਖਾਉਣ ਦੀ ਕੋਸ਼ਿਸ਼ ਕਰਨਗੇ। ਜਿਹੜਾ ਮਨੁੱਖ ਇਹ ਗਲਤੀ ਕਰੂਗਾ, ਉਹ ਕਦੀ ਤਰੱਕੀ ਨਹੀਂ ਕਰੂਗਾ, ਫਿਰ ਉਹ ਗਰੀਬ ਦਾ ਗਰੀਬ ਹੋ ਜਾਊਗਾ। ਇਸ ਕਰਕੇ ਹਮੇਸ਼ਾ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਕਿ ਜੇ ਅਮੀਰ ਹੋਣਾ ਆ ਤੇ ਸਾਨੂੰ ਬਚਤ ਵੀ ਕਰਨੀ ਪਵੇਗੀ, ਬਚਤ ਕਰਨ ਵਾਲੀ ਆਦਤ ਪਾਉਣੀ ਪਵੇਗੀ, ਮਹਿੰਗੀਆਂ ਵਸਤੂਆਂ ਖਰੀਦਣ ਤੋਂ ਕਿਨਾਰਾ ਕਰਨਾ ਪਵੇਗਾ। ਹੁਣ ਬਹੁਤ ਸਾਰੇ ਆਮ ਘਰਾਂ ਦੇ ਵਿੱਚ ਕੀ ਕਰਦੇ ਨੇ ਲੋਕ ਕਿ ਮਹਿੰਗੇ ਮਹਿੰਗੇ ਕੱਪੜੇ ਪਾਉਣਗੇ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੈਣਗੇ, ਜੋ ਇੱਕ ਵਿਖਾਵੇ ਦੇ ਰੂਪ 'ਚ ਹੁੰਦੀਆਂ ਨੇ। ਉਹ ਮਹਿੰਗੀਆਂ ਚੀਜ਼ਾਂ ਫਿਰ ਗਰੀਬੀ ਦਾ ਖਹਿੜਾ ਨਹੀਂ ਛੱਡਣ ਦਿੰਦੀਆਂ। ਤੁਸੀਂ ਵੇਖਿਓ, ਅਮੀਰ ਲੋਕ ਬਹੁਤ ਸਿੰਪਲ ਕੱਪੜੇ ਪਾਉਂਦੇ ਨੇ, ਉਹ ਮੇਰੇ ਆਮ ਜਿਹੀਆਂ ਚੱਪਲਾਂ ਪਾ ਕੇ ਬਾਜ਼ਾਰਾਂ 'ਚ ਤੁਰੇ ਫਿਰਨਗੇ। ਗੱਡੀਆਂ ਉਹਨਾਂ ਕੋਲ ਹੋਣਗੀਆਂ ਬੇਸ਼ੱਕ, ਗੱਡੀਆਂ 'ਚੋਂ ਹੀ ਉਤਰਨਗੇ, ਸਿੰਪਲ ਜਿਹੇ ਕੱਪੜੇ ਹੋਣਗੇ, ਕੋਈ ਬਹੁਤੇ ਮਹਿੰਗੇ ਨਹੀਂ ਹੋਣਗੇ, ਕਿਉਂਕਿ ਅਮੀਰੀ ਜਿਹੜੀ ਹੈ ਨਾ, ਉਹ ਸਾਡਾ ਉਹਦਾ ਸੰਬੰਧ ਸਾਡੇ ਪੈਸੇ ਨਾਲ ਆ ਤੇ ਪੈਸਾ ਆਪਣੇ ਆਪ ਬੋਲਦਾ, ਪੈਸਾ ਸਾਡੇ ਸਰੀਰ ਚੋਂ ਬੋਲਦਾ ਆ, ਸਾਡੇ ਫੇਸ ਤੋਂ ਬੋਲਦਾ ਆ। ਅਮੀਰ ਬੰਦਾ ਕਦੀ ਵੀ ਪਰਵਾਹ ਨਹੀਂ ਕਰਦਾ ਕੋਈ ਮੇਰੇ ਬਾਰੇ ਕਿਵੇਂ ਦਾ ਵੇਖ ਰਿਹਾ, ਮੇਰੇ ਕੱਪੜਿਆਂ ਬਾਰੇ ਕੀ ਵੇਖ ਰਿਹਾ, ਮੇਰੇ ਖਾਣ ਪੀਣ ਬਾਰੇ ਕੀ ਵੇਖ ਰਿਹਾ ਜਾਂ ਮੇਰੇ ਰਹਿਣ ਸਹਿਣ ਬਾਰੇ ਕੀ ਵੇਖ ਰਿਹਾ। ਤੇ ਗਰੀਬ ਬੰਦਾ ਜਿਹੜਾ ਹੁੰਦਾ ਆ, ਜਿਹਨੇ ਤਰੱਕੀ ਕਰਨੀ ਹੁੰਦੀ ਆ, ਉਹ ਬੰਦਾ ਹਮੇਸ਼ਾ ਇਹਨਾਂ ਗੱਲਾਂ 'ਚ ਹੀ ਪਿਆ ਰਹਿੰਦਾ, ਜਿਸ ਕਰਕੇ ਸਾਰੀ ਉਮਰ ਬੰਦੇ ਦੀ ਜੋੜ ਘਟਾਓ 'ਚ ਹੀ ਨਿਕਲ ਜਾਂਦੀ, ਤਰੱਕੀ ਨਹੀਂ ਹੁੰਦੀ। ਮੈਂ ਆਸ ਕਰਦਾ ਮੇਰੇ ਸੱਜਣ ਜਿਹੜੇ ਨੇ ਇਸ ਗੱਲ ਵੱਲ ਧਿਆਨ ਦੇਣਗੇ। ਆਪਣੀਆਂ ਬਹੁਤ ਸਾਰੀਆਂ ਵੀਡੀਓਜ਼ ਇਸ ਸੰਬੰਧ 'ਚ ਕਿ ਅਸੀਂ ਅਮੀਰ ਕਿੰਜ ਹੋਣਾ, ਬਚਤ ਕਿੰਜ ਕਰਨੀ, ਅਸੀਂ ਅਮੀਰ ਹੋਣ ਦੇ ਤਰੀਕੇ ਕੀ ਨੇ, ਬਚਤ ਕਰਨ ਦੇ ਤਰੀਕੇ ਕਿਵੇਂ ਨੇ, ਥੋੜ੍ਹੀ ਕਮਾਈ ਵਾਲਾ ਅਮੀਰ ਕਿੰਜ ਹੋ ਸਕਦਾ, ਉਹ ਕੁਝ ਵੀਡੀਓ ਤੁਹਾਡੀ ਇਸ ਚੈਨਲ ਤੇ ਲੋਡ ਨੇ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਸਮਾਜ ਨੂੰ ਬਿਹਤਰ ਬਣਾਉਣ ਦੇ ਲਈ ਰਲ ਮਿਲ ਕੇ ਕੰਮ ਕਰਦੇ ਰਵਾਂਗੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰੇ।